ਔਰਚੁਨਿਟੀ ਡੈਥ ਹੋਈ ਹੈ ਜਦਦਰ ਜਸੀਂ 105 BNS ਦੇ ਤਹਿਹ ਜਿਹੜਾ ਕਲਪੇਬਲ ਹੋਮਿਸਾਈਡ ਨਾਟ ਅਮਾਊਂਟਿੰਗ ਟੂ ਮਰਡਰ 304 ਪੁਰਾਣਾ ਆਈਪੀਸੀ ਹੈ ਉਦੇ ਤਹਿਤ ਐਫਆਈਆਰ ਲਾਚ ਕੀਤਾ ਸੀਗਾ ਪਹਿਲਾਂ ਇੱਕ ਜਿਹੜਾ ਸਾਡਾ ਕਨਸਟੇਬਲ ਅਫਤਾਰ ਤਾਰੀ ਔਰ ਦੋ ਪ੍ਰਾਈਵੇਟ ਬੰਦੇ ਹੈਪੀ ਲੂਥਲ ਔਰ ਗਗਨਦੀਪ ਸਿੰਘ ਉਸ ਤੋਂ ਬਾਅਦ ਤਰਤੀਬ ਵਿੱਚ ਬਿਆਨ ਤੋਂ ਬਾਅਦ ਤਿੰਨ ਹੋਰ ਮੁਲਾਜ਼ਮ ਸੀਆਈਏ ਸਟਾਫ ਦੇ ਨਾਮਿਨੇਟ ਕੀਤੇ ਗਏ ਤੇ ਜਿਹੜੇ ਉਹਨਾਂ ਨੂੰ ਸਾਰੇ ਦੋਸ਼ੀ ਹੁਣ ਤੱਕ ਫਰਾਰ ਹੈ ਤੇ ਜਿਹੜਾ ਰੀਸੈਂਟਲੀ ਅਸੀਂ ਇੱਕ ਗਗਨਦੀਪ ਦੀ ਐਂਟੀਸੀਪੇਟਰੀ ਬੇਲ ਵੀ ਕੱਲ੍ਹ ਸੀ ਡਿਸਮਿਸ ਕਰਾਈ ਹੈ ਤੇ ਵੀ ਆ ਰੈਗੂਲਰਲੀ ਟ੍ਰਾਈਂਗ ਟੂ ਅਰੈਸਟ ਦਮ ਔਰ ਜਿਹੜੇ ਇਹਨਾਂ ਦੀ ਡਿਮਾਂਡਸ ਦੀ ਗੱਲ ਕਰ ਰਹੇ ਹੋ ਮੈਂ ਰੀਸੈਂਟਲੀ ਇਹਨਾਂ ਦੀ ਫੈਮਿਲੀ ਨੂੰ ਦੋ ਦਿਨ ਪਹਿਲਾਂ ਮਿਲ ਕੇ ਆਈ ਸੀਗੀ ਦੇ ਹੈਵ ਆਈ ਹੈਵ ਅਸ਼ੋਰਡ ਦਮ ਕਿ ਅਸੀਂ ਬਿਲਕੁਲ ਇਹਦੇ ਚ ਜਸਟਿਸ ਇਨਸ਼ੋਰ ਕਰਾਂਗੇ ਸਾਡਾ ਕਿਸੇ ਲਈ ਕੋਈ ਪੱਖਪਾਤ ਨਹੀਂ ਹੈ ਔਰ ਇਹਨਾਂ ਨੇ ਮੈਨੂੰ ਇਹੀ ਕਿਹਾ ਹੈ ਕਿ ਸਾਨੂੰ ਸਾਡਾ ਤੁਸੀਂ ਹੱਕ ਦੇਣਾ ਹੈ ਵੀ ਵਾਂਟ ਜਸਟਿਸ ਬਾਕੀ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਵਗੈਰਾ ਦੀ ਗੱਲ ਤੁਹਾਡੇ ਮਾਧਿਅਮ ਮਾਧਿਅਮ ਰਾਹੀਂ ਮੈਨੂੰ ਪਤਾ ਲੱਗੇ ਮੈਨੂੰ ਉਹਨਾਂ ਨੇ ਇਦਾਂ ਦੀ ਕੋਈ ਡਿਮਾਂਡ ਨਹੀਂ ਕੀਤੀ ਬਟ ਯੈਸ ਆਈ ਟੋਲਡ them ਕਿ ਯੂ ਆਰ ਫਰੀ ਟੂ ਗੋ ਟੂ ਐਨੀ ਏਜੰਸੀ ਬਟ ਮੈਂ ਕਮਿਟ ਕਰਕੇ ਆਈਆਂ ਜੀ ਕਿ ਅਸੀਂ ਤੁਹਾਡੇ ਨਾਲ ਪੂਰਾ ਇਨਸਾਫ ਕਰਾਂਗੇ ਔਰ ਸਾਡੇ ਵੱਲੋਂ ਕਿਸੇ ਨੂੰ ਬਚਾਇਆ ਨਹੀਂ ਜਾ ਰਿਹਾ ਤੁਸੀਂ ਸਾਡੇ ਤੇ ਵਿਸ਼ਵਾਸ ਕਰੋ ਐਂਡ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਕਿ ਨਨੂ ਜਿਹੜੇ ਦੋਸ਼ੇ ਹਨ ਉਹਨਾਂ ਨੂੰ ਫੜੀਏ ਔਰ ਜੋ ਰਿਪੋਰਟਸ ਵਗੈਰਾ ਦੀ ਗੱਲ ਹੈ ਉਹ ਪੋਸਟਮਾਰਟਮ ਦੀ ਜੋ ਪ੍ਰੀਲੀਮినਰੀ ਰਿਪੋਰਟ ਹੈ ایمਸ ਵੱਲੋਂ ਆ ਚੁੱਕੀ ਹੈ ਔਰ ਜਿਹੜੀ ਵਕਫ ਵਕ ਦੂਜੀ ਰਿਪੋਰਟਾਂ ਵੀ ਹੁੰਦੀਆਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦ ਤੋਂ ਜਲ ਸਾਨੂੰ ਪ੍ਰੋਪਰ ਵਿਸਥਾਰ ਦੀ ਰਿਪੋਰਟ ਵੀ ਮਿਲ ਜਾਏ ਸੋ ਦੈਟ ਸਾਰੀ ਚੀਜ਼ਾਂ ਬਿਲਕੁਲ ਕਲੀਅਰ ਹੋ ਜਾਵੇ ਮੈਡਮ ਹੁਣ ਤੱਕ ਦੀ ਇਨਕੁਆਰੀ ਦੇ ਵਿੱਚ ਕੀ ਸਾਹਮਣੇ ਆਇਆ ਕਿਉਂਕਿ ਇਸ ਦੀ ਇਨਵੈਸਟੀਗੇਸ਼ਨ ਤਾਂ ਤੁਸੀਂ ਕਰ ਹੀ ਰਹੇ ਹੋ ਕਿ ਕੀ ਕਾਰਨ ਕੀ ਸੀਗੇ ਦੇਖੋ ਜੀ ਕਾਰਨ ਤਾਂ ਹਲੇ ਅਸੀਂ ਵੱਖ-ਵੱਖ ਐਂਗਲ ਤੋਂ ਇਹਨੂੰ ਵੈਰੀਫਾਈ ਕਰ ਰਿਹਾ ਹੈ ਐਸਪੀ ਸਿਟੀ ਨੂੰ ਮੈਂ ਇਹਦਾ ਓਵਰਆਲ ਸੁਪਰਵੀਜ਼ਨ ਦਿੱਤੀ ਹੈ ਕਿਉਂਕਿ ਉਹਨਾਂ ਦਾ ਏਰੀਆ ਜੋ ਵੀ ਟੈਕਨੀਕਲ ਐਵੀਡੈਂਸ ਹੈ ਔਰ ਬੇਸਿਕਲੀ ਵੀ ਆਰ ਰਿਲਾਈਂਗ ਔਨ ਦਾ ਪੋਸਟਮਾਰਟਮ ਰਿਪੋਰਟ ਜਿੱਦਾਂ ਹੀ ਜੋ ਵੀ ਰਿਪੋਰਟ ਆਏਗੀ ਉਹਦੇ ਤਹਿਤ ਹੀ ਅਸੀਂ ਕਾਰਵਾਈ ਅੱਗੇ ਲੈ ਕੇ ਜਾਵਾਂਗੇ ਨਹੀਂ ਜਿਹੜੀ ਪੁਲਿਸ ਪੁੱਛਗਿੱਛ ਦੇ ਵਿੱਚ ਕੁਝ ਤਾਂ ਆਈ ਹੋਊਗਾ ਜੀ ਕਿਉਂਕਿ ਕੀ ਜਿਹੜਾ ਕਿਹਾ ਗਿਆ ਹੈ ਕਿ ਵੀ ਉਹਨੂੰ ਜੀ ਥਾਣੇ ਦੇ ਵਿੱਚ ਪੁੱਟ ਤਾਰ ਉਹਨੂੰ ਜੀ ਉਹਦੇ ਇੰਨੇ ਜ਼ਖਮ ਆਏ ਨੇ ਇੰਨਾ ਕੁਝ ਹੋਇਆ ਲੇਕਿਨ ਕੀ ਕੁਛ ਨਾ ਕੁਛ ਤਾਂ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਹੀ ਹੋਗਾ ਕੋਈ ਜਿਹੜੇ ਦੋਸ਼ੀ ਹੈ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਸਾਡੇ ਮੁਲਾਜ਼ਮ ਜਿਹੜੇ ਚਾਰ ਹੈ ਔਰ ਜਿਹੜੇ ਪ੍ਰਾਈਵੇਟ ਹੈ ਸਾਰੇ ਰੇਡਸ ਕਰਕੇ ਪਤਾ ਲੱਗ ਗਿਆ ਸਾਰੇ ਘਰਾਂ ਤੋਂ ਫਰਾਰ ਹੈ ਔਰ ਜਿਹੜੀ ਟੈਕਨੀਕਲ ਐਵਿਡੈਂਸ ਹੈ ਉਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਬਟ ਜਿਹੜੀ ਤੁਸੀਂ ਇੱਥੇ ਕਈ ਮੈਡੀਕਲ ਰਿਪੋਰਟ ਦੀ ਵੀ ਐਮਜ਼ ਨੇ ਵੀ ਆਪਣੇ ਵੱਲੋਂ ਪ੍ਰੈਸ ਰਿਲੀਜ਼ ਕਰ ਦਿੱਤੀ ਹੈ ਬਿਕੋਜ਼ ਕੁਝ ਗੱਲਾਂ ਚੱਲ ਰਹੀਆਂ ਸੀ ਕਿ ਇਹਦੇ ਵਿੱਚ ਰਿਪੋਰਟ 'ਚ 136 ਸਟਾਈਆਂ ਜਾਂ ਇਲੈਕਟ੍ਰੋਨਿਕ ਕਰੰਟਸ ਬਾਰੇ ਹੈ ਜੋ ਐਮਜ਼ ਦੀ ਰਿਲੀਜ਼ ਜਿਹੜੀ ਪ੍ਰੈਸ ਰਿਲੀਜ਼ ਹੈ ਉਹਨਾਂ ਨੇ ਕਲੈਰੀਫਾਈ ਕੀਤਾ ਕਿ ਸਾਡੀ ਪ੍ਰੀਲੀਮినਰੀ ਜੋ ਰਿਪੋਰਟ ਹੈ ਪੋਸਟਮਾਰਟਮ ਉਹਦੇ 'ਚ ਇਸ ਤਰ੍ਹਾਂ ਦਾ ਕੁਝ ਮੈਂਸ਼ਨ ਨਹੀਂ ਹੈ ਬਟ ਸਟਿਲ ਜੋ ਵੀ ਉਹਨਾਂ ਦੀ ਫਾਈਨਲ ਰਿਪੋਰਟ ਆਏਗੀ ਉਹ ਨਾ ਤਾਂ ਅਸੀਂ ਉਹਨੂੰ ਲੁਕੋ ਸਕਦੇ ਹਾਂ ਇਹ ਤਾਂ ਜਨਤਕ ਹੋਣੀ ਹੈ ਸੋ ਵੀ ਵਿਲ ਇਨਸ਼ੋਰ ਕਿ ਸਾਰੇ ਫੈਕਟਸ ਓਨ ਰਿਕਾਰਡ ਲੈ ਕੇ ਆਈਏ ਇੱਕ ਮੈਡਮ ਜਿਹੜਾ